ਲੁਧਿਆਣਾ ਸ਼ਹਿਰ ਦੇ ਵਿੱਚ ਲਾਡੋਵਾਲ ਟੋਲ ਪਲਾਜ਼ੇ ਦੇ ਕੋਲ ਬੀਤੀ ਰਾਤ ਇੱਕ ਕਾਰ ਦਾ ਐਕਸੀਡੈਂਟ ਹੁੰਦਾ ਹੈ, ਜਿਸ ਦੇ ਵਿੱਚ ਪੰਜ ਵਿਅਕਤੀ ਮੌਜੂਦ ਹੁੰਦੇ ਨੇ, ਤਿੰਨ ਮੁੰਡੇ ਤੇ ਦੋ ਕੁੜੀਆਂ, ਜਿਨ੍ਹਾਂ ਦੀ ਪੰਜਾਂ ਦੀ ਮੌਤ ਹੋ ਜਾਂਦੀ ਹੈ ਤੇ ਕਿਸੇ ਦਾ ਧੌਣ ਅਲੱਗ ਹੋਈ ਹੁੰਦੀ ਤੇ ਕਿਸੇ ਦਾ ਹੱਥ ਪੈਰ ਜਿਹੜਾ ਅਲੱਗ ਹੋ ਗਿਆ ਹੁੰਦਾ ਤੇ ਕਿਸੇ ਦਾ ਧੜ ਜਿਹੜਾ ਬੋਡੀ ਹੈ ਉਹ ਅਲੱਗ ਹੋ ਗਈ ਹੁੰਦੀ ਹੈ। ਤਾਂ ਲਾਡੋਵਾਲ ਥਾਣੇ ਦੇ ਬਾਹਰ ਅਸੀਂ ਮੌਜੂਦ ਆ, ਪਰਿਵਾਰਕ ਮੈਂਬਰ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਕੀ ਨਾਮ ਹੈ ਜੀ ਤੁਹਾਡਾ?
ਕੁਲਦੀਪ ਕੌਰ।
ਇਹ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਤੁਹਾਡੇ ਕੌਣ ਲੱਗਦੇ ਨੇ?
ਭਤੀਜਾ ਮੇਰਾ।
ਭਤੀਜਾ।
ਹਾਂਜੀ, ਮੈਂ ਭੂਆ ਲੱਗਦੀ।
ਤੇ ਕੀ ਨਾਮ ਕੀ ਉਹਨਾਂ ਦਾ?
ਉਹਨਾਂ ਦਾ ਸੁੱਖ, ਪੱਕਾ ਨਾਮ ਸਤਪਾਲ ਆ।
ਕੀ ਉਮਰ ਕੀ ਹੈ ਉਹਨਾਂ ਦੀ?
ਉਹਨਾਂ ਦੀ 23 ਸਾਲ ਦੀ।
ਤੇ ਇਹ ਐਕਸੀਡੈਂਟ ਕਿਵੇਂ ਹੋਇਆ, ਤੁਹਾਨੂੰ ਕਦੋਂ ਪਤਾ ਲੱਗਿਆ ਕਿ ਇਹ ਐਕਸੀਡੈਂਟ ਹੋਇਆ?
ਸਾਨੂੰ ਕੁਝ ਨਹੀਂ ਪਤਾ ਵੀ ਕਦੋਂ ਹੋਇਆ, ਕਿ ਕਿਵੇਂ ਹੋਇਆ। ਸਾਨੂੰ ਰਾਤੀ 2 ਵਜੇ ਕਾਲ ਗਈ ਆ ਵੀ ਉਹਨਾਂ ਦਾ ਇੰਸੀਡੈਂਟ ਹੋ ਗਿਆ, ਤੇ 2 ਵਜੇ ਤਾਂ ਫਿਰ ਅਸੀਂ ਕੁਝ ਕਰ ਵੀ ਨਹੀਂ ਸਕੇ।
ਜੀ।
ਤੇ ਅਸੀਂ ਸੁਬਾਹ ਆਏ ਆ। ਸੁਬਾਹ
ਤੇ ਤੁਹਾਨੂੰ ਫਿਰ ਕਿਹਨਾਂ ਵੱਲੋਂ ਕਾਲ ਆਈ ਹੈ?
ਸਾਨੂੰ ਥਾਣੇ ਵਾਲਿਆਂ ਨੂੰ ਕਾਲ ਆਈ ਸੀ।
ਥਾਣੇ ਤੋਂ ਕਾਲ ਆਈ
ਹਾਂਜੀ, ਇਹਨਾਂ ਨੇ ਕਾਲ ਕੀਤੀ ਵੀ ਸੁਬਾਹ ਤੁਹਾਡੇ ਬੇਟੇ ਦਾ ਇੰਸੀਡੈਂਟ ਹੋ ਗਿਆ।
ਜੀ।
ਤੇ ਸਾਨੂੰ ਇਹ ਵੀ ਨਹੀਂ ਦੱਸਿਆ ਗਿਆ ਸੀ ਵੀ ਉਹਦੀ ਡੈੱਡ ਬੋਡੀ ਖਤਮ ਆ, ਤੇ ਅਸੀਂ ਸੋਚਿਆ ਵੀ ਚਲੋ ਹੋਇਆ ਹੋਊਗਾ, ਥੋੜ੍ਹੀ ਬਹੁਤੀ ਸੱਟ ਹੋਊਗੀ ਜਾਂ ਕੁਛ ਵੀ ਆ, ਤੇ ਪਰ ਫਿਰ ਦੁਬਾਰਾ,
ਠੀਕ ਹੈ, ਸਿਰਫ ਇੰਨਾ ਪਤਾ ਲੱਗਿਆ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹਾਂਜੀ, ਤੇ ਪਰ ਹੁਣ ਅਸੀਂ ਦੁਬਾਰਾ ਤੋਂ ਫਿਰ ਬੈਕ ਕਾਲ ਕੀਤੀ, ਅਸੀਂ ਪੁੱਛਿਆ ਵੀ ਕਿੰਨੀ ਕੁ ਸੱਟ ਸੁੱਟ ਆ, ਉਹ ਕਹਿੰਦੇ ਵੀ ਨਹੀਂ, ਖਤਮ ਹੋ ਚੁੱਕੇ ਆ ਸਾਰੇ, ਵੀ ਪੰਜ ਜਣੇ ਸੀ, ਪੰਜੇ ਦੇ ਪੰਜੇ ਖਤਮ ਹੋ ਚੁੱਕੇ ਆ। ਲੜਕੀਆਂ ਦਾ ਸਾਨੂੰ ਸੁਬਾਹ ਆ ਕੇ ਪਤਾ ਲੱਗਿਆ ਵੀ ਨਾਲ ਦੋ ਲੜਕੀਆਂ ਵੀ ਸੀ ਉਹਨਾਂ ਦੇ। ਸਾਨੂੰ ਨਹੀਂ।
ਤੇ ਘਰੋਂ ਕੀ ਕਹਿ ਕੇ ਨਿਕਲੇ ਸੀ ਵੀ ਕੌਣ ਕੌਣ ਜਾ ਰਿਹਾ ਸੀ ਤੇ ਕਿੱਥੇ ਜਾ ਰਹੇ ਸੀ?
ਘਰੋਂ ਤਾਂ ਬਸ ਇਹੀ ਕਿਹਾ ਵੀ ਪਾਪਾ ਮੈਂ ਸ਼ੋਪਿੰਗ ਕਰਨ ਚੱਲਿਆ ਵਾ ਤੇ ਮੈਂ ਸਰਦੀਆਂ ਆ ਗਈਆਂ, ਮੈਂ ਤੁਹਾਨੂੰ ਬੂਟ ਬਾਟ ਵਗੈਰਾ ਲਿਆ ਦਿੰਦਾ। ਤੇ ਮੇਰੇ ਬ੍ਰਦਰ ਦੇ ਦੋ ਬੇਟੇ ਸੀਗੇ ਬਸ, ਇੱਕ ਬੇਟਾ ਛੋਟਾ ਸੀ, ਇਹ ਵੱਡਾ ਸੀਗਾ।
ਅੱਛਾ, ਦੋਵੇਂ ਜਿਹੜੇ ਸਕੇ ਭਰਾ ਸੀ?
ਹਾਂਜੀ।
ਤੇ ਨਾਲ ਜਿਹੜੀਆਂ ਲੜਕੀਆਂ ਸੀ ਉਹਨਾਂ ਦਾ ਪਤਾ ਲੱਗ ਪਾਇਆ ਵੀ ਉਹ ਕੌਣ ਸੀ ਤੇ ਤੀਸਰਾ ਲੜਕਾ ਕੌਣ ਸੀ?
ਨਹੀਂ, ਤੇ ਤਿੰਨੇ ਦੋਸਤ ਸੀਗੇ।
ਦੋਸਤ ਸੀ।
ਤਿੰਨੇ ਹੀ ਦੋਸਤ ਸੀਗੇ, ਹਾਂਜੀ।
ਤੇ ਗੱਡੀ ਤੁਹਾਡੇ ਭਤੀਜੇ ਦੀ ਸੀ?
ਨਹੀਂ, ਦੋਸਤ ਦੀ ਗੱਡੀ ਸੀ।
ਦੋਸਤ ਦੀ ਗੱਡੀ ਸੀ।
ਹਾਂਜੀ।
ਸੋ ਲੁਧਿਆਣਾ ਸ਼ਹਿਰ ਦੇ ਵਿੱਚ ਆਏ ਸੀ ਸ਼ੋਪਿੰਗ ਕਰਨ ਦਾ ਕਹਿ ਕੇ, ਕਿੰਨੇ ਵਜੇ ਨਿਕਲੇ ਘਰੋਂ?
ਹਾਂਜੀ। ਮਤਲਬ ਕਿ ਉਹ ਜੋਬ ਕਰਦੇ ਸੀਗੇ, ਮਤਲਬ ਡੀਜੇ ਵਾਲੇ ਬੰਦੇ ਨੇ ਉੱਥੇ ਨਾਲ ਹੀ ਉਹ ਫਿਰਦੇ ਨੇ, ਡੀਜੇ ਵਾਲਿਆਂ ਦੇ ਨਾਲ ਜਾਂਦੇ ਸੀ, ਉਹ ਡੀਜੇ ਦਾ ਕੰਮ ਕਰਦੇ ਸੀ।
ਜੀ।
ਉੱਥੋਂ ਡੀਜੇ ਵਾਲਿਆਂ ਨੂੰ ਕਹਿ ਕੇ ਨਿਕਲੇ 8:30 ਵਜੇ ਵੀ ਅਸੀਂ ਜਾ ਰਹੇ ਹਾਂ ਬਸ।
ਸੋ ਤੁਹਾਨੂੰ ਰਾਤ ਦੇ 2 ਵਜੇ ਪਤਾ ਲੱਗਦਾ ਕਿ ਇਹ ਐਕਸੀਡੈਂਟ ਹੋਇਆ, ਤੇ ਕੀ ਦੱਸਿਆ ਗਿਆ ਪੁਲਿਸ ਦੇ ਵੱਲੋਂ ਵੀ ਕਿੰਨੇ ਵਜੇ ਇਹ ਐਕਸੀਡੈਂਟ ਹੋਇਆ?
ਪਤਾ ਨਹੀਂ, ਕੁਛ ਨਹੀਂ ਦੱਸਿਆ ਸਾਨੂੰ।
ਕੁਛ ਨਹੀਂ ਪਤਾ ਲੱਗਿਆ ਤੁਹਾਨੂੰ? ਤੁਹਾਨੂੰ ਇਹ ਵੀ ਸਵੇਰੇ ਆ ਕੇ ਪਤਾ ਲੱਗਿਆ ਕਿ ਨਾਲ ਦੋ ਕੁੜੀਆਂ ਵੀ ਸੀਗੀਆਂ ਗੱਡੀ ਦੇ ਵਿੱਚ?
ਹਾਂਜੀ, ਸੁਬਾਹ ਕੇ ਪਤਾ ਲੱਗਿਆ।
ਉਹਨਾਂ ਦੀ ਪਹਿਚਾਣ ਹੋ ਪਈ ਅਜੇ ਤੱਕ?
ਕਿੰਨਾ ਨਹੀਂ, ਕੋਈ ਪਹਿਚਾਣ ਨਹੀਂ ਹੋਈ ਪਈ।
ਸੋ ਤੁਸੀਂ ਬੋਡੀਜ਼ ਦੇਖੀਆਂ ਇੱਥੇ ਜਦੋਂ ਆਏ ਹੋ ਲੁਧਿਆਣੇ?
ਸਰ ਨਹੀਂ ਸਰ, ਸਾਨੂੰ ਤਾਂ ਕੁਛ ਵੀ ਨਹੀਂ ਪਤਾ, ਸਾਨੂੰ ਕੁਛ ਦਿਖਾਇਆ ਹੀ ਨਹੀਂ ਗਿਆ।
ਹਜੇ ਤਾਂ ਸਾਨੂੰ ਕੁਛ ਨਹੀਂ ਪਤਾ। ਜਿੰਨਾ ਟਾਈਮ ਅਸੀਂ ਖੁਦ ਦੇਖਦੇ ਨਹੀਂ ਹੈਗੇ, ਸਾਨੂੰ ਕੁਛ ਨਹੀਂ ਪਤਾ ਲੱਗਣਾ ਕਿ ਉਹਨਾਂ ਦਾ ਕੀ ਹੋਇਆ, ਕੀ ਨਹੀਂ ਹੋਇਆ।
ਪਹਿਲਾਂ ਵੀ ਘਰੋਂ ਆਉਂਦੇ ਹੁੰਦੇ ਸੀ ਇੱਦਾਂ ਵੀ ਲੁਧਿਆਣੇ ਸ਼ਹਿਰ ਜਾਣਾ ਹੈ ਸਮਾਨ ਖਰੀਦਣ?
ਹਾਂਜੀ, ਉਹਦਾ ਤਾਂ ਰੂਟੀਨ ਲੁਧਿਆਣੇ ਦਾ ਹੀ ਸੀਗਾ ਤਕਰੀਬਨ, ਸਾਰਾ ਰੂਟੀਨ ਲੁਧਿਆਣੇ ਦੀ ਸੀਗੀ ਵੀ ਕੰਮ ਧੰਦਾ ਵੀ ਉਹ ਲੁਧਿਆਣੇ ਤੋਂ, ਪਹਿਲਾਂ ਵੀ ਸ਼ੋਪਿੰਗ ਲੁਧਿਆਣੇ ਤੋਂ ਹੀ ਕਰਦਾ ਸੀ। ਉਹ ਆਪਦਾ ਲੀੜਾ ਕੱਪੜਾ ਵੀ ਲੈਣਾ ਸੀ, ਲੁਧਿਆਣੇ ਤੋਂ ਹੀ ਲੈ ਕੇ ਜਾਂਦਾ ਸੀ।
ਅਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ ਇਹ?
ਇਹ ਜਗਰਾਉਂ, 5 ਨੰਬਰ ਚੁੰਗੀ ਖੰਜੂਰਾਂ ਦੇ ਕੋਠੇ।
ਜਗਰਾਉਂ ਜੀ।
ਹਾਂਜੀ, ਉੱਥੇ ਰਹਿਣ ਵਾਲੇ ਨੇ।
ਸੋ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਜਿਹੜਾ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਧੜ ਅਲੱਗ ਹੋਏ ਦਿਖ ਰਹੇ ਸੀ, ਕੱਪੜੇ ਅਲੱਗ ਜਿਹੜੇ ਆ ਕਿਤੇ ਹੋਰ ਪਏ ਨਜ਼ਰ ਆ ਰਹੇ ਸੀ, ਉਸ ਦੇ ਨਾਲ ਕਿਤੇ ਨਾ ਕਿਤੇ ਇਹ ਸ਼ੱਕ ਪੈਂਦਾ ਹੈ ਕਿ ਇਹ ਐਕਸੀਡੈਂਟ ਨਹੀਂ ਹੈ, ਇਹ ਕੋਈ ਹੋਰ ਜਿਹੜਾ ਕਿਸੇ ਲੋਕਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ। ਤੁਹਾਨੂੰ ਕੀ ਲੱਗਦਾ?
ਕੁਛ ਕਹਿ ਨਹੀਂ ਸਕਦੇ। ਅੱਜ ਕੱਲ੍ਹ ਮਤਲਬ ਕਿ ਉਹਨਾਂ ਚੋਰੀਆਂ ਚੱਪਿਆਂ ਵਾਲੇ ਵੀ ਬਹੁਤ ਲੋਕਾਂ ਜਵਾਕਾਂ ਦਾ ਪਿੱਛਾ ਕਰ ਲੈਂਦੇ ਨੇ। ਇਸ ਚੀਜ਼ 'ਚ ਅਸੀਂ ਕੁਛ ਨਹੀਂ ਕਹਿ ਪਾ ਰਹੇ। ਜਿੰਨਾ ਟਾਈਮ ਸਾਨੂੰ ਆ ਪੂਰਾ ਸਬੂਤ ਨਹੀਂ ਮਿਲਦਾ ਪਿਆ, ਅਸੀਂ ਕੁਛ ਨਹੀਂ ਕਹਿ ਪਾਵਾਂਗੇ।
ਅਤੇ ਕੋਈ ਕਿਸੇ ਤਰ੍ਹਾਂ ਦੀ ਪਹਿਲਾਂ ਕੋਈ ਲਾਗ ਡਾਟ ਹੋਵੇ ਤੁਹਾਨੂੰ, ਇੱਦਾਂ ਦਾ ਕੁਝ ਤਾਂ ਨਹੀਂ ਲੱਗ ਰਿਹਾ?
ਨਾ, ਕੁਛ ਨਹੀਂ, ਸਾਡੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ। ਬੱਚੇ ਸਾਡੇ ਇੰਨੇ ਨੇਕ ਸੀ ਨਾ, ਇੰਨੇ ਜ਼ਿਆਦੇ ਵੀ ਜਮਾਂ ਹੀ ਕਿਸੇ ਦੇ ਮੂਹਰੇ ਬੋਲਣ ਜੋਕਰੇ ਤਾਂ ਬਿਲਕੁਲ ਵੀ ਨਹੀਂ ਸੀਗੇ। ਜਮਾਂ ਕਿਸੇ ਦੇ ਮੂਹਰੇ ਜ਼ਬਾਨ ਨਹੀਂ ਸੀ ਕੱਢਦੇ ਹੁੰਦੇ, ਇੰਨੇ ਨੇਕ ਬੱਚੇ ਸੀਗੇ।
ਤੇ ਤੁਹਾਨੂੰ ਕੁਝ ਪਤਾ ਲੱਗਿਆ ਜਿਹੜੇ ਤੁਹਾਡੇ ਭਤੀਜੇ ਸੀ ਉਹਨਾਂ ਦੀ ਕੀ ਹਾਲਤ, ਪੁਲਿਸ ਨੇ ਦੱਸਿਆ ਹੋਵੇ ਕਿ ਕਿਸ ਹਾਲਤ ਦੇ ਵਿੱਚ ਮਿਲੇ ਨੇ ਉਹ?
ਨਹੀਂ, ਸਾਨੂੰ ਕੁਛ ਨਹੀਂ ਪਤਾ ਲੱਗਿਆ।
ਸੋ ਬਿਲਕੁਲ ਇਹ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਭਤੀਜੇ ਸੀ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ ਕਿ ਘਰੋਂ ਇਹ ਕਹਿ ਕੇ ਨਿਕਲੇ ਸੀ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਪਾਪਾ ਤੁਹਾਡੇ ਵਾਸਤੇ ਮੈਂ ਸ਼ੋਪਿੰਗ ਕਰਨ ਜਾ ਰਿਹਾ, ਬੂਟ ਖਰੀਦ ਕੇ ਤੁਹਾਡੇ ਵਾਸਤੇ ਲਿਆਉਂਗਾ। ਘਰੋਂ ਤਿੰਨ ਜਣੇ ਜਿਹੜੇ ਨਿਕਲੇ, ਇੱਕ ਦੋਸਤ ਤੇ ਦੋ ਰਿਸ਼ਤੇਦਾਰ ਹੀ ਸੀ ਤੇ ਨਾਲ ਜਿਹੜੀਆਂ ਦੋ ਕੁੜੀਆਂ ਸੀ ਉਹਨਾਂ ਦਾ ਹਜੇ ਤੱਕ ਪਤਾ ਨਹੀਂ ਲੱਗ ਪਾਇਆ ਕਿ ਉਹ ਕੌਣ ਸੀ। ਪਰ ਜਿਹੜਾ ਹਾਦਸਾ ਉਹ ਦੱਸਿਆ ਜਾ ਰਿਹਾ ਕਿ ਤੇਜ਼ ਰਫ਼ਤਾਰ ਦੇ ਨਾਲ ਹੋਇਆ ਤੇ ਪੰਜਾਂ ਦੀ ਜਿਹੜੀ ਹੈ ਮੌਕੇ ਤੇ ਮੌਤ ਹੋ ਗਈ। ਕਿਸੇ ਦਾ ਸਰੀਰ ਜਿਹੜਾ ਉਹ ਅਲੱਗ ਹੋ ਗਿਆ, ਕਿਸੇ ਦੀ ਬਾਂਹ ਜਿਹੜੀ ਅਲੱਗ ਹੋ ਗਈ, ਕਿਸੇ ਦੀ ਲੱਤ ਅਲੱਗ ਹੋ ਗਈ। ਦੱਸਿਆ ਜਾ ਰਿਹਾ ਕਿ ਕਿਸੇ ਦਾ ਜਿਹੜਾ ਹੈ ਸਿਰ ਜਿਹੜਾ ਉਹ ਅਲੱਗ ਹੋ ਗਿਆ। ਸੋ ਗੱਡੀ ਦੀ ਹਾਲਾਤ ਵੀ ਜਿਹੜੇ ਤੁਹਾਨੂੰ ਦਿਖਾਏ ਨੇ ਕਿ ਗੱਡੀ ਦੀ ਹਾਲਤ ਵੀ ਕਿੰਨੀ ਜ਼ਿਆਦਾ ਖਰਾਬ ਸੀ, ਪਰਖੱਚੇ ਜਿਹੜੇ ਉੜ ਚੁੱਕੇ ਹੋਏ, ਏਅਰ ਬੈਗਸ ਖੁੱਲ ਚੁੱਕੇ ਹੋਏ ਸੀ, ਸਾਈਡ ਦੇ ਜਿਹੜੇ ਦੋਨੋਂ ਟਾਇਰ ਸੀ ਉਹ ਵੀ ਕਿਤੇ ਨਾ ਕਿਤੇ ਖਰਾਬ ਹੋ ਗਏ, ਇੱਕ ਦਾ ਤਾਂ ਰਿਮ ਵੀ ਜਿਹੜਾ ਉਹ ਦੇਖਣ ਨੂੰ ਨਹੀਂ ਮਿਲਿਆ। ਫਿਲਹਾਲ ਜਦੋਂ ਲਾਡੋਵਾਲ ਥਾਣੇ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜੀਆਂ ਦੋ ਐਂਬੂਲੈਂਸਿਸ ਸੀ, ਦੱਸਿਆ ਜਾ ਰਿਹਾ ਕਿ ਉਹਨਾਂ ਦੇ ਵਿੱਚ ਪੰਜੇ ਬੋਡੀਜ਼ ਨੂੰ ਜਿਹੜਾ ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ ਰਖਵਾ ਦਿੱਤਾ ਗਿਆ। ਫਿਲਹਾਲ ਮਾਮਲੇ ਦੀ ਜਿਹੜੀ ਹੈ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਇਹ ਹਾਦਸਾ ਕਿਵੇਂ ਹੋਇਆ ਤੇ ਇਸ ਦੇ ਪਿੱਛੇ ਇਹ ਲੋਕ ਜਿਹੜੇ ਨੇ ਕਿੱਥੋਂ ਆ ਰਹੇ ਸੀ ਤੇ ਇਸ ਦੇ ਵਿੱਚ ਜਿਹੜੀਆਂ ਦੋ ਲੜਕੀਆਂ ਸੀ ਉਹਨਾਂ ਦੀ ਜਿਹੜੀ ਪਹਿਚਾਣ ਨਹੀਂ ਹੋ ਪਾਈ। ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਉਹ ਲੜਕੀਆਂ ਕਿੱਥੋਂ ਦੀ ਸੀ ਤੇ ਕਿੱਥੋਂ ਇਹਨਾਂ ਦੀ ਮੁਲਾਕਾਤ ਹੋਈ ਤੇ ਕਿੱਧਰੋਂ ਦੀ ਇਹ ਜਾ ਰਹੇ ਸੀ ਤੇ ਕਿੱਥੇ ਇਹ ਐਕਸੀਡੈਂਟ ਹੋਇਆ। ਇਹ ਸਾਰਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.